ਮੈਡਮ, ਮੈਂ ਬੱਸ ਬ੍ਰੇਕ ਕਰਦਾ ਨਾ।
ਨਹੀਂ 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 ਨਹੀਂ, ਤੁਸੀਂ ਜਾਤੀ ਗੱਲ ਆ, ਇੱਕ ਸੌ ਬਾਰਾਂ ਤੇ ਫੋਨ ਕਰ ਦੋ, ਇੱਕ ਸੌ ਬਾਰਾਂ ਤੇ।
ਆ ਗਲਤ ਗੱਲ ਕਰਨ
ਠੀਕ ਕਰਾ ਕੇ ਦੇਣੀ ਵਾ ਤੇ ਨਹੀਂ ਹਾਂ ਜਾਂ ਨਾ ਬਸ।
ਓ ਯਾਰ, ਤੂੰ ਕਿੱਧਰੋਂ ਆਉਂਦਿਆ ਸੀ? ਇਹ ਕਿੱਧਰੋਂ ਆਉਂਦੀ ਸੀ?
ਉਹ ਭਰਾਵਾ ਤੇ ਵਿਚਾਲੇ ਆ ਗਈ ਕੁੜੀ ਇੱਥੇ।
ਸਾਈਡ ਆਉਣ ਡਈ।
ਨਹੀਂ ਮੈਡਮ ਤੇ
ਉਹ ਕੁੜੀਏ, ਮੇਰੀ ਗੱਲ ਸੁਣ ਲੈ ਤਾਂ ਤੂੰ ਰੌਲਾ ਜਿੰਨਾ ਮਰਜ਼ੀ ਪਾ ਲਾ, ਗਲਤੀ ਤੇਰੀ ਆ।
ਮੈਂ ਤੇਰੀ ਵੀ
ਹਾਂ।
ਨਹੀਂ, ਨਹੀਂ।
ਤਿੰਨ ਤਿੰਨ ਸਵਾਰੀਆਂ ਤੁਸੀਂ ਬੈਠੀਆਂ ਉੱਤੇ, ਉਹ ਵਿਚਾਰਾ ਤੂੰ ਆਪਣੇ ਨਾਲ ਬੈਠਾ ਵਿੱਚ ਲੈ ਠੋਕ
ਯਾਰ।
ਆ ਆ ਆ ਦੱਸੋ।
ਦੇਖ ਸਕਦੇ ਹੋ ਕਿ ਜਿਹੜੀ ਕੁੜੀ ਆ ਹੁਣ ਐਕਟਿਵਾ ਤੋੜਦੀ ਪਈ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ।
ਦਸ ਐਕਟਿਵਾ ਟੁੱਟ ਗਈ ਤੇ ਹੁਣ ਜੇ ਤੁਸੀਂ ਰੋਡ ਤੇ।
ਨਹੀਂ, ਤੇਰੀ ਕਿਹੜੀ ਐਕਟਿਵਾ ਕਾਕਾ? ਆ ਤੇਰੀ ਇੱਥੇ ਕੁੜੀ ਦੀ ਕਿਹੜੀ ਆ? ਤੇਰੀ ਤੁਹਾਡੀ ਕਿਹੜੀ ਆ? ਤੁਹਾਡੀ ਕਿਹੜੀ ਆ? ਉਹ ਦੇਖੀ ਭਰਾਵਾ, ਤੁਹਾਡੀ ਕਿਹੜੀ ਦਿਖਾਓ, ਐਕਟਿਵਾ ਦਿਖਾਓ।
ਔਰ ਹੀ
ਤੁਹਾਡੀ ਐਕਟਿਵਾ ਕਿਹੜੀ ਆ? ਦਿਖਾਓ।
ਕੁੜੀਆਂ ਸਾਡੀ ਇਹਨਾਂ ਰਿਸ਼ਤੇਦਾਰੀ।
ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਮੌਕੇ ਦੀਆਂ, ਜਿਹੜੀ ਲੜਕੀ ਦੀ ਜਿਹੜੀ ਐਕਟਿਵਾ ਦਾ ਨੰਬਰ ਵੀ ਤੁਹਾਨੂੰ ਦਿਖਾ ਰਹੇ ਆ, ਪੀ ਬੀ ਜ਼ੀਰੋ ਅੱਠ ਐਫ ਜੀ ਉਨਾਸੀ ਛਿਆਸੀ ਨੰਬਰ ਆ, ਦਿ- ਦਿਖਾ ਰਹੇ ਆ ਐਕਟਿਵਾ ਦੇ ਹਾਲਾਤ, ਜਿਹੜੇ ਲੜਕੇ ਦੇ ਨਾਲ ਜਿਹੜਾ ਟੱਕਰ ਹੋਈ ਆ।
ਜੇ ਤੂੰ
ਨਹੀਂ ਨਹੀਂ, ਟੱਕਰ ਤੇ ਹੋਈ ਜਾਂ ਇਹਨਾਂ ਕੋਲ ਹੋਈ ਹੈ? ਤੂੰ ਕਿੱਧਰੋਂ ਆ ਰਿਹਾ ਸੀ? ਮਾੜਾ ਯਾਰ, ਜਿਹੜਾ ਚਲਾ ਰਿਹਾ ਉਹਨਾਂ ਨਾਲ ਗੱਲ ਕਰ ਗੱਲ ਉਹਨਾਂ ਨਾਲ ਕਰ ਲਈਏ।
ਰਿਸ਼ਤੇਦਾਰ ਬ੍ਰੇਕ, ਮੇਰੀ ਗੱਲ ਸੁਣ।
ਨਹੀਂ ਨਹੀਂ, ਇੱਧਰੋਂ ਆ ਰਿਹਾ ਸੀ ਤੂੰ ਆਪਣੀ, ਇੱਧਰੋਂ ਆ ਕੇ ਜਾਂ ਕਿੱਧਰੋਂ ਆ ਰਹੀਆਂ ਸੀ ਲੜਕੀਆਂ? ਇਹ ਰੋਂਗ ਸਾਈਡ ਸੀ, ਇਹ ਰੋਂਗ ਸਾਈਡ। ਨਹੀਂ ਮੈਡਮ, ਤੁਸੀਂ ਰੋਂਗ ਸਾਈਡ ਸੀ?
ਨਹੀਂ, ਬਿਲਕੁਲ ਨਹੀਂ, ਮੈਂ ਇਧਰੋਂ ਆਈ, ਮੈਂ ਬ੍ਰੇਕ ਦੱਬੀ।
ਰੋਂਗ ਸਾਈਡ ਸੀ ਤੁਸੀਂ?
ਨਹੀਂ, ਮੈਂ ਬ੍ਰੇਕ ਦੱਬੀ ਸੀ ਅੰਕਲ, ਮੈਂ ਤਾਂ ਬ੍ਰੇਕ ਦੱਬੀ, ਇਹਨੇ ਵਿੱਚੋਂ ਲਿਆ ਕੇ ਮੇਰੇ ਮਾਰੀ ਕਿੰਨੀ ਜ਼ੋਰ ਦੀ ਤੇ ਮੈਂ ਬ੍ਰੇਕ ਦੱਬੀ ਸੀ ਆਪਣੀ।
ਜਦੋਂ ਮੈਡਮ ਹੁਣ ਸੜਕ ਤੇ ਚੱਲਣਾ ਹੈਗਾ ਸਾਰੇ ਗਲੀ ਚੋਂ ਆਏ, ਗਲੀ ਚੋਂ, ਇਹ ਇੱਥੋਂ ਨਿਕਲੇ, ਆ ਗਲੀ ਚੋਂ ਆਏ ਨੇ।
ਆ
ਤੁਸੀਂ ਕਿੰਨੇ ਜਾਣੇ ਸੀ?
ਆ ਦੋਨੇ।
ਤੇ ਆ ਨਹੀਂ ਨਹੀਂ, ਤੁਸੀਂ ਇੱਧਰੋਂ ਆ ਰਹੇ
ਇਹ ਇਕੱਲਾ ਹੀ।
ਲੇਕਿਨ ਤੇਰੇ ਨਾਲ ਐਕਟਿਵਾ ਇੱਕ ਹੋਰ ਵੀ ਲੰਗੀ ਸੀ ਨਾ, ਉਹਨੇ ਬ੍ਰੇਕ ਦੱਬੀ ਪਰ ਇਹਨੇ ਬ੍ਰੇਕ ਨਹੀਂ ਦੱਬੀ।
ਤੇ ਤੁਸੀਂ ਇੱਕ ਸੌ ਬਾਰਾਂ ਤੇ ਫੋਨ ਕਰੋ, ਤੁਸੀਂ ਇੱਕ ਸੌ ਬਾਰਾਂ ਤੇ ਫੋਨ ਕਰੋ।
ਕਰੂੰਗੀ। ਨਹੀਂ, ਮੈਂ ਇਹਦੀ ਐਕਟਿਵਾ ਤੋੜਨੀ ਨਹੀਂ।
ਉਹ ਤੋੜ ਕੇ ਮੈਡਮ, ਇੱਕ ਸੌ ਬਾਰਾਂ ਤੇ ਤੁਸੀਂ ਫੋਨ ਕਰੋ, ਤੁਸੀਂ ਇੱਕ ਸੌ
ਏਦਾਂ ਗੱਲ ਥੋੜੀ ਬਣਨੀ ਆ, ਗੱਲ ਨਹੀਂ ਕਰਦੀ ਪਈ।
ਮੈਂ ਇਹਦੀ ਵੀ ਤੋੜਨੀ ਆ।
ਤੁਸੀਂ ਇੱਕ ਸੌ ਬਾਰਾਂ ਤੇ ਫੋਨ ਕਰੋ ਨਾ, ਤੁਸੀਂ ਪੁਲਿਸ ਨੂੰ ਬੁਲਾਓ ਮੌਕੇ ਤੇ।
ਕਰਵਾਣੀ ਕਿ ਤੇਰੀ ਆ ਮੈਡਮ? ਨਹੀਂ, ਪਿੱਛੇ ਹੋ ਜਾ ਯਾਰ, ਫਿਰ ਮੈਂ ਇਹਦੀ ਤੋੜਨੀ ਆ।
ਤੋੜ ਮੈਂ ਦੇਖ ਸਕਦੇ ਹੋ ਕਿ ਜਿਹੜੀ ਐਕਟਿਵਾ ਤੋੜੀ ਜਾ ਰਹੀ ਹੈ ਲੜਕੀਆਂ ਵੱਲੋਂ। ਜਿਹੜੀ ਲੜਕੀ ਦੀ ਦੱਸਿਆ ਜਾ ਰਿਹਾ ਕਿ ਐਕਟਿਵਾ ਦੇ ਜਿਹੜੇ ਹਾਲਾਤ ਆ ਕਾਫੀ ਜਿਹੜੇ ਦੱਸੇ ਜਾ ਕਿ ਕੁੜੀ ਦੇ ਜਿਹੜੇ ਕੁੜੀ ਦੇ ਦੇਸ਼ ਦੇ ਕੁੜੀ ਦੇ ਰੋ ਰੋ ਕੇ ਬੁਰਾ ਹਾਲਾਤ ਹੋ ਚੁੱਕਾ ਵਾ ਮੌਕੇ ਤੇ।
ਭਾਈ ਯਾਰ, ਮੈਂ ਉਹਦੇ ਮਗਰ ਸੀਗਾ, ਇਹ ਆ ਰਹੀ ਇਧਰੋਂ, ਜੱਕਦਮ ਇਹਨੇ ਅੱਗੇ ਲਿਆ ਕੇ ਕਰਤੀ, ਉਹ ਤੋਂ ਬ੍ਰੇਕ ਨਹੀਂ ਲੱਗੀ ਉਹਨੂੰ।
ਦੇਖ ਸਕਦੇ ਹੋ ਕੁੜੀ ਦੇ ਹਾਲਾਤ ਤੁਹਾਨੂੰ ਦਿਖਾਣਾ, ਰੋ ਰੋ ਕੇ ਜਿਹੜੇ ਬੁਰੇ ਹੋ ਚੁੱਕੇ ਆ। ਮੌਕੇ ਤੇ ਜਿਹੜਾ ਨਜ਼ਦੀਕ ਥਾਣਾ ਵੀ ਹੈ, ਜਿਹੜੀ ਪੁਲਿਸ ਅਜੇ ਤੱਕ ਇੱਥੇ ਪਹੁੰਚੀ ਨਹੀਂ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਲੜਕੀ ਦੇ ਹਾਲਾਤ।
ਦੇਖੀ ਬੇਟਾ।
चलो, कोई बात नहीं इसको।
ਆਪਾਂ ਰਿਕਵੈਸਟ ਕਰਕੇ ਵੀ ਕਹਿ ਸਕਦੇ ਨਾ, ਰਿਕਵੈਸਟ ਕਰਕੇ ਵੀ
ਕੋਈ
ਨਹੀਂ, ਰਿਕਵੈਸਟ ਕਰਕੇ ਵੀ ਆਪਾਂ ਕੁੜੀਏ ਕਹਿ ਸਕਦੇ, ਜਿਹੜਾ ਆਪਣੀ ਪ੍ਰੋਬਲਮ ਦੱਸ ਸਕਦੇ ਆ, ਪਰ ਹੁਣ ਇਦਾਂ ਨਾ ਨਾ ਕਰੀਏ, ਦੂਜੇ ਨੂੰ ਧੱਕੀ ਜਾਈਏ ਵਿੱਚ।
ਕੀ ਹੈ ਕੀ ਹੈ?
हाँ,
ਨਹੀਂ ਨਹੀਂ, ਤੁਸੀਂ ਗੱਡੀ ਠੀਕ ਕਰਾਣੀ, ਪੁਲਿਸ ਨੂੰ ਬੁਲਾ ਲਓ ਮੌਕੇ ਤੇ।
नहीं, पुलिस ने नहीं बोला।
ਫੋਨ ਨੂੰ ਨਾ ਚਲਾਓ।
घर वाले भी बात मानते हैं, घर वालों को।
ਤੇ ਫਿਰ मामला आपका कैसे होगा?
वो यही बोलेंगे कि तुम लोग
नहीं नहीं, आप रो रहे हो, ऐसे झगड़ा कर रहे हो, तो मेरी बात, मेरा तो काम है, राइट है मेरा तो लड़की तो फिर-
ਨੰਬਰ ਨਹੀਂ ਨੋਟ ਕੀਤਾ, ਮੁੰਡਾ ਵੀ ਚੱਲ ਗਿਆ ਇੱਥੋਂ।
बंद करो अंकल ਇਹਨੂੰ।
ਨਹੀਂ ਨਹੀਂ, ਤੂੰ
ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਖ- ਖ- ਮੇਰੇ ਨਾਲ ਨਹੀਂ ਖੱਪਾ ਨਹੀਂ, ਤੁਸੀਂ ਗ- ਗੱਲ ਕਰੋ।
ਬੰਦ ਕਰ ਦੋ ਬਸ, ਠੀਕ ਹੈ, ਲਾਈਵ ਨਹੀਂ ਹੋਣਾ, ਬੰਦ
ਹਾਂ,
तू ही बंद कर दो,
ਕਰ।
ਬਸ
ਤੁਸੀਂ ਕੁੜੀਏ ਮੇਰੀ ਗੱਲ ਸੁਣ,
बंद कर दो, कोई
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਪੁਲਿਸ ਨੂੰ ਫੋਨ ਕਿਉਂ ਨਹੀਂ ਕਰਦੇ ਪਏ?
ਉਹ ਗੁੱਸੇ ਨਾਲ ਤੂੰ ਕਮਲੀ ਹੋਈ ਫਿਰਦੀ, ਉਹ ਉਹ ਮੋਟਰਸਾਈਕਲ ਲੈ ਕੇ ਚੱਲ ਗਿਆ ਇੱਥੋਂ, ਉਹ ਸਕੂਟਰੀ ਲੈ ਕੇ ਵੀ ਚੱਲ ਗਿਆ, ਤੂੰ ਨੰਬਰ
कितने का आएगा रे?
ਸਰ ਯਾਰ ਕਿਤੇ ਭਾਜੀ, ਗੱਲ ਸੁਣੋ, ਕੀ ਕਹਿ ਕੀ ਗਏ ਆ
ਤੱਕ ਨਹੀਂ ਨੋਟ ਕੀਤਾ।
वो चल गया यार,
ਲੜਕੀ ਵਾਲੇ?
ਮੇਰੀ ਗੱਲ ਸੁਣੋ ਵੀ ਆਪਾਂ ਤੋਂ ਸਾਹਮਣੇ ਆਂਡੇ ਖਾਂਦੇ ਪਏ ਸੀਗੇ,
लड़का वो तो चला गया।
ਹਾਂ,
ਠੀਕ ਹੈ? ਇਹ ਗੁੜੀਆ ਇਧਰੋਂ ਆਈ ਆ, ਉਹ ਸਿੱਧਾ ਆਉਂਦਾ ਪਿਆ ਸੀਗਾ, ਇਹ ਵਿੱਚ ਵੱਜ ਕੇ ਡਿੱਗ ਪਏ।
हो गया वो।
ਉਹ ਨਿਕਲ ਵੀ ਗਿਆ, ਇਹਨਾਂ ਨੇ ਨੰਬਰ ਤੱਕ ਨਹੀਂ ਨੋਟ ਕੀਤਾ ਕਿਸੇ ਨੇ ਵੀ ਨੰਬਰ ਕੀ ਆ ਉਹਦਾ। ਜੇ ਉਹ ਨੋਟ ਕਰ ਲਿਆ ਤੁਸੀਂ ਨੰਬਰ ਉਹਦਾ।
और ये ओए, उसको बोल दे।
ਮੁੰਡੇ ਦੀ ਵੀ ਹੈਗੀ ਹੈਗੀ ਆ ਨੰਬਰ ਪਲੇਟ ਉਹਦੀ ਹੈਗੀ ਆ। ਭਾਜੀ, ਤੁਸੀਂ ਪ- ਇੱਥੋਂ ਹੀ ਭਜਾ- ਭਜਾਇਆ, ਤੁਸੀਂ ਮੌਕੇ ਤੇ ਫੋਨ ਕਿਉਂ ਨਹੀਂ ਕਰ ਰਹੇ ਇੱਥੇ ਮੌਕੇ ਤੇ? ਮੈਂ ਥੋੜਾ ਕਹਿੰਦਾ ਭਜਾਇਆ, ਮੈਂ ਕਿਹਾ ਮੌਕੇ ਤੇ ਤੁਸੀਂ ਫੋਨ ਕਿਉਂ ਨਹੀਂ ਕਰ ਰਹੇ? ਤੁਹਾਨੂੰ ਪ੍ਰਸ਼ਾਸਨ ਦਾ ਕੰਮ ਆ।
सामान लिया, बोला लेबर नहीं देंगे, मैं ठीक करा देता यार।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਜਿਹੜੀ ਲੜਕੀ ਦੀ ਦੱਸਿਆ, ਜਿਹੜਾ ਲੜਕਾ ਤੂੰ ਰਫੂ ਦਫੂ ਹੋ ਚੁੱਕਾ ਵਾ, ਕੋਈ ਮਾਮਲਾ ਹੋਰ ਵੀ ਅਗਲੀ ਅਪਡੇਟ ਆਊਗੀ।